ਪੈਸੇ ਦੀ ਆਵਾਜ਼। ਮੈਂ ਪੈਸਾ ਹਾਂ। ਲੋਕ ਮੈਨੂੰ ਕਾਗਜ਼ ਕਹਿੰਦੇ ਨੇ, ਪਰ ਮੇਰੇ ਲਈ ਲੋਕ ਆਪਣਾ ਪਿਆਰ, ਆਪਣਾ ਘਰ, ਆਪਣਾ ਸੱਚ ਵੀ ਵੇਚ ਦਿੰਦੇ ਨੇ। ਮੇਰੇ ਲਈ ਲੋਕ ਰਾਤੀਂ ਨੀਂਦ ਗਵਾ ਲੈਂਦੇ ਨੇ, ਦਿਨ ਵਿੱਚ ਸੁੱਖ ਗਵਾ ਲੈਂਦੇ ਨੇ। ਮੇਰੇ ਲਈ ਲੋਕ ਕਤਲ ਕਰਦੇ ਨੇ, ਰਿਸ਼ਤੇ ਤੋੜਦੇ ਨੇ, ਆਪਣੇ ਹੀ ਖੂਨ ਨਾਲ ਦਗਾ ਕਰ ਲੈਂਦੇ ਨੇ। ਪਰ ਅਸਲ ਸੱਚ ਇਹ ਹੈ, ਨਾ ਮੈਂ ਕਿਸੇ ਦੇ ਨਾਲ ਜਨਮ ਲੈਂਦਾ ਹਾਂ, ਨਾ ਹੀ ਕਿਸੇ ਦੇ ਨਾਲ ਮਰਦਾ ਹਾਂ। ਮੈਂ ਸਿਰਫ਼ ਇੱਕ ਰਾਹਗੀਰ ਹਾਂ। ਜਿੱਥੇ ਮੈਨੂੰ ਰੋਕ ਲਿਆ ਜਾਵੇ, ਉੱਥੇ ਕੁਝ ਸਮਾਂ ਟਿਕ ਜਾਂਦਾ ਹਾਂ। ਜੇ ਮੈਨੂੰ ਕਮਾਉਣ ਦਾ ਸਾਦਾ ਸੱਚਾ ਰਾਹ ਚੁਣ ਲਿਆ ਜਾਵੇ, ਤਾਂ ਮੈਂ ਤੇਰੇ ਲਈ ਸੁੱਖਾਂ ਦਾ ਦਰਵਾਜ਼ਾ ਖੋਲ੍ਹ ਸਕਦਾ ਹਾਂ। ਪਰ ਜੇ ਤੂੰ ਮੇਰੇ ਪਿੱਛੇ ਪਾਗਲ ਹੋ ਗਿਆ, ਤਾਂ ਮੈਂ ਤੇਰੀ ਰੂਹ ਨੂੰ ਵੀ ਗੁਲਾਮ ਬਣਾ ਦਿੰਦਾ ਹਾਂ। ਮੈਂ ਪੈਸਾ ਹਾਂ, ਮੇਰੀ ਕੀਮਤ ਨਹੀਂ, ਤੇਰੀ ਵਰਤੋਂ ਦੀ ਕੀਮਤ ਹੈ। ਮੈਂ ਤੇਰੀ ਜ਼ਿੰਦਗੀ ਦਾ ਮਾਲਕ ਨਹੀਂ, ਸਿਰਫ਼ ਇੱਕ ਸਾਧਨ ਹਾਂ ਜੀਵਨ ਨੂੰ ਸੁਖਾਲਾ ਬਣਾਉਣ ਦਾ। ਮੈਂ ਪੈਸਾ ਹਾਂ।